ਕਲਾਕਾਰ, ਫਿਲਮੀ ਸਟਾਰ Neeru Bajwa ਅੱਜ ਮਾਨਯੋਗ ਕੋਰਟ ਦੇ ਵਿੱਚ ਪਹੁੰਚੇ ਨੇ, ਸ਼ਾਇਦ ਕੋਈ ਕੋਰਟ ਦੇ ਵਿੱਚ ਕੇਸ ਲੈ ਕੇ। ਮੈਮ, ਅੱਜ Neeru Bajwa, ਮੈਮ ਕੀ ਕਹਿਣਾ ਚਾਹੁੰਦੇ ਅੱਜ ਇੱਥੇ ਕੋਰਟ 'ਚ ਪਹੁੰਚੇ?
I'm going to tell them about Shayad.
Ma'am, ਕੀ ਕੇਸ ਆ ਦੱਸ ਦਿਓ।
ਮੈਂ ਦੇਖ ਕੇ ਥੱਲੇ, ਮੈਨੂੰ ਦੇਖ ਕੇ।
ਕੇਸ ਤੇ ਦੱਸ ਦਿਓ, ਕੇਸ ਤੇ ਦੱਸ ਦਿਓ ਕੀ ਕੇਸ ਹੈ। ਮੈਮ
ਥੋੜਾ ਜਿਹਾ ਬਰੀਫ ਕਰ ਦਿਓ ਮੈਮ, ਪਲੀਜ਼।
ਦੱਸ ਦਿਓ ਮੈਮ, ਕੇਸ ਤੇ ਦੱਸ ਦਿਓ ਕੀ ਕੇਸ ਹੈ।
ਬਰੀਫ ਕਰ ਦਿਓ ਥੋੜਾ ਜਿਹਾ ਮੈਮ।
ਓਏ ਯਾਰ ਬਸ ਕਰੋ ਯਾਰ। ਮੈਮ, ਕੇਸ ਤੇ ਦੱਸ ਦਿਓ, ਦੋ ਗੱਲਾਂ ਕਹਿ ਦਿਓ, ਦੋ ਗੱਲਾਂ ਦੱਸ ਦਿਓ, ਫਿਰ ਆਪਾਂ ਆਪੇ ਚੱਲ ਜਾਣਾ ਮੈਮ, ਫਿਰ ਅਸੀਂ ਆਪੇ ਚੱਲ ਜਾਣਾ, ਦੋ ਗੱਲਾਂ ਕਰ ਦਿਓ।
ਹਟੀਏ।
ਕੀ ਕੇਸ ਯਾਰ? ਸਾਈਡ ਤੇ ਹੋ ਜਾਓ।
ਭਾਈ ਪਿੱਛੇ।
ਚਲੋ ਚਲੋ ਚਲੋ।
ਸੋ Neeru Bajwa ਦੇਖ ਸਕਦੇ ਹੋ ਇੱਥੇ ਪਹੁੰਚੇ ਨੇ, ਆ ਅਦਾਲਤ ਵਿੱਚ ਪਹੁੰਚੇ, ਅੰਮ੍ਰਿਤਸਰ ਅਦਾਲਤ ਵਿੱਚ ਪਹੁੰਚੇ ਆ, ਪਰ ਕੁਝ ਵੀ ਬੋਲਣ ਨੂੰ ਖਾਸ ਤਿਆਰ ਨਹੀਂ ਹੈ, ਪਰ ਕੋਸ਼ਿਸ਼ ਸਾਡੀ ਹੈ ਕਿ ਗੱਲਬਾਤ ਸਾਂਝੀ ਕੀਤੀ ਜਾਵੇ ਕਿ Neeru Bajwa ਇੱਥੇ ਪਹੁੰਚੇ ਨੇ, ਫਿਲਮੀ ਅਦਾਕਾਰ। ਤਾਂ ਫਿਲਹਾਲ ਅਸੀਂ ਇਹ ਕਹਿ ਸਕਦੇ ਹਾਂ ਕਿ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਕੋਸ਼ਿਸ਼ ਹੈ ਕਿ ਗੱਲਬਾਤ ਸਾਂਝੀ ਕੀਤੀ ਜਾਵੇ, ਪਰ ਫਿਲਹਾਲ ਦੀ ਘੜੀ ਸਿਕਿਉਰਿਟੀ ਜਿਹੜੀ ਹੈ ਪੁਖਤਾ ਹੈ। ਮੈਮ, ਕੇਸ ਕੀ ਹੈ ਤੁਸੀਂ ਦੱਸ ਦਿਓ, ਕਿਸ ਮਸਲੇ 'ਚ ਅਸੀਂ ਆਏ ਹਾਂ?
ਇੱਧਰ
ਪਲੀਜ਼ ਮੈਮ, ਬਰੀਫ ਤੇ ਕਰ ਦਿਓ ਥੋੜਾ ਜਿਹਾ।
ਥੋੜਾ ਬਰੀਫ ਤੇ ਕਰ ਦਿਓ।
ਮੈਮ, ਵਿਰੋਧ ਕਿਉਂ ਹੋਇਆ? ਤੁਹਾਡੀ ਕਿਹੜੀ ਫਿਲਮ ਦਾ ਵਿਰੋਧ ਹੋਇਆ ਜੀ, ਪਲੀਜ਼?
ਤਾਂ ਦੇਖ ਸਕਦੇ ਹੋ ਕਿ Neeru Bajwa ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੋਏ। ਸੋ ਕੋਸ਼ਿਸ਼ ਰਹੀ ਸੀ ਕਿ ਅਸੀਂ ਗੱਲਬਾਤ ਸਾਂਝੀ ਕਰ ਸਕੀਏ, ਪਰ ਕੁਝ ਵੀ ਨਹੀਂ ਬੋਲਿਆ ਗਿਆ। ਮੀਡੀਆ ਤੋਂ ਦੂਰੀ ਜਿਹੜੀ ਹੈ ਬਣਾਉਣ ਦੀ ਪੂਰੀ ਕੋਸ਼ਿਸ਼ ਦੇ ਵਿੱਚ ਰਹੇ ਸਨ Neeru Bajwa, ਜਿਹੜੇ ਕਿ ਅਦਾਲਤ ਵਿੱਚ ਅੱਜ ਪਹੁੰਚੇ ਨੇ। ਸ਼ਾਇਦ ਇੱਕ ਵਿਵਾਦ ਚੱਲਦਾ ਪਿਆ ਸੀ ਬੂਹੇ ਬਾਰੀਆਂ ਫਿਲਮ ਨੂੰ ਲੈ ਕੇ, ਸ਼ਾਇਦ ਉਸ ਮਸਲੇ ਦੇ ਵਿੱਚ ਕੋਰਟ ਤੋਂ ਸੰਮਣ ਗਏ ਸਨ, ਜਿਸ ਵਜ੍ਹਾ ਕਰਕੇ ਤਰੀਕ ਭੁਗਤਣ ਵਾਸਤੇ Neeru Bajwa ਇਸ ਅਦਾਲਤ ਵਿੱਚ ਪਹੁੰਚੇ ਨੇ। ਤਾਂ ਕਿਸ ਤਰੀਕੇ ਦੀ ਹੈ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿੱਥੇ ਕੁਝ ਵੀ ਨਹੀਂ ਬੋਲਿਆ ਗਿਆ। ਤਾਂ ਪੁਲਿਸ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕਰਾਂਗੇ।
ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ, ਕੌਣ ਆਇਆ ਸੀ?
ਅੱਜ Neeru Bajwa ਆਈ ਸੀ, ਫਿਲਮ ਡਾਕਟਰ, ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ ਵਿੱਚ। ਅੱਗੋਂ ਬਿਆਨ ਅੰਦਰ ਹੋਏ ਨੇ, ਕਿਹੜੀ ਤਰੀਕ ਮਿਲੀ ਇਹ ਸਾਨੂੰ ਕੁਛ ਨਹੀਂ ਪਤਾ।
ਠੀਕ ਹੈ, ਠੀਕ ਹੈ, ਬਸ।
ਤੋਂ ਦੇਖ ਸਕਦੇ ਹੋ ਕਿ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਨਜ਼ਦੀਕੀ ਜਿਹੜੇ ਥਾਣੇ ਦੇ ਅਧਿਕਾਰੀ ਨੇ, ਉਹਨਾਂ ਵੱਲੋਂ ਗੱਲਬਾਤ ਸਾਂਝੀ ਕੀਤੀ ਗਈ ਹੈ। ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ Neeru Bajwa ਜਿਹੜੇ ਫਿਲਮੀ ਅਦਾਕਾਰ ਨੇ ਉਹ ਇੱਥੇ ਜਗ੍ਹਾ ਦੇ ਉੱਤੇ ਪਹੁੰਚੇ ਨੇ। ਬੂਹੇ ਬਾਰੀਆਂ ਜਿਹੜਾ ਕਾਫੀ ਲੰਬੇ ਸਮੇਂ ਤੋਂ ਵਿਵਾਦ ਚੱਲਦਾ ਪਿਆ ਸੀ ਜਿਹੜੀ ਫਿਲਮ ਨੂੰ ਲੈ ਕੇ, ਉਸ ਫਿਲਮ ਦੇ ਨਾਲ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਜੁੜੀਆਂ ਸੀ, ਜਿਹਦੇ ਕਰਕੇ Neeru Bajwa ਨੂੰ ਕੋਰਟ ਦੇ ਵਿੱਚੋਂ ਸਮਨ ਗਏ ਸੀ। ਤਾਂ ਕੋਰਟ ਵੱਲੋਂ Neeru Bajwa ਨੂੰ ਬੁਲਾਇਆ ਗਿਆ ਸੀ। Neeru Bajwa ਅੱਜ ਇੱਥੇ ਪਹੁੰਚੇ ਨੇ। ਕਲਾਕਾਰ, ਫਿਲਮੀ ਸਟਾਰ Neeru Bajwa ਅੱਜ ਮਾਨਯੋਗ ਕੋਰਟ ਦੇ ਵਿੱਚ ਪਹੁੰਚੇ ਨੇ, ਸ਼ਾਇਦ ਕੋਈ ਕੋਰਟ ਦੇ ਵਿੱਚ ਕੇਸ ਲੈ ਕੇ। ਮੈਮ, ਅੱਜ Neeru Bajwa, ਮੈਮ ਕੀ ਕਹਿਣਾ ਚਾਹੁੰਦੇ ਅੱਜ ਇੱਥੇ ਕੋਰਟ 'ਚ ਪਹੁੰਚੇ?
I'm going to tell them about Shayad.
Ma'am, ਕੀ ਕੇਸ ਆ ਦੱਸ ਦਿਓ।
ਮੈਂ ਦੇਖ ਕੇ ਥੱਲੇ, ਮੈਨੂੰ ਦੇਖ ਕੇ।
ਕੇਸ ਤੇ ਦੱਸ ਦਿਓ, ਕੇਸ ਤੇ ਦੱਸ ਦਿਓ ਕੀ ਕੇਸ ਹੈ।
ਥੋੜਾ ਜਿਹਾ ਬਰੀਫ ਕਰ ਦਿਓ ਮੈਮ, ਪਲੀਜ਼।
ਦੱਸ ਦਿਓ।
ਮੈਮ, ਕੇਸ ਤੇ ਦੱਸ ਦਿਓ, ਕੀ ਕੇਸ ਹੈ?
ਬਰੀਫ ਕਰ ਦਿਓ ਥੋੜਾ ਜਿਹਾ ਮੈਮ।
ਓਏ ਯਾਰ, ਬਸ ਕਰੋ ਯਾਰ। ਮੈਮ, ਕੇਸ ਤੇ ਦੱਸ ਦਿਓ, ਦੋ ਗੱਲਾਂ ਕਹਿ ਦਿਓ, ਦੋ ਗੱਲਾਂ ਦੱਸ ਦਿਓ, ਫਿਰ ਆਪਾਂ ਆਪੇ ਚੱਲ ਜਾਣਾ ਮੈਮ, ਫਿਰ ਅਸੀਂ ਆਪੇ ਚੱਲ ਜਾਣਾ। ਦੋ ਗੱਲਾਂ ਕਰ ਦਿਓ, ਕੀ ਕੇਸ ਤੇ?
ਭਾਈ, ਪਿੱਛੇ।
ਸੋ Neeru Bajwa ਦੇਖ ਸਕਦੇ ਹੋ ਇੱਥੇ ਪਹੁੰਚੇ ਨੇ, ਆ ਅਦਾਲਤ ਵਿੱਚ ਪਹੁੰਚੇ, ਅੰਮ੍ਰਿਤਸਰ ਅਦਾਲਤ ਵਿੱਚ ਪਹੁੰਚੇ ਆ, ਪਰ ਕੁਝ ਵੀ ਬੋਲਣ ਨੂੰ ਖਾਸ ਤਿਆਰ ਨਹੀਂ ਹੈ, ਪਰ ਕੋਸ਼ਿਸ਼ ਸਾਡੀ ਹੈ ਕਿ ਗੱਲਬਾਤ ਸਾਂਝੀ ਕੀਤੀ ਜਾਵੇ।
ਬੂਹੇ ਬਾਰੀਆਂ ਫਿਲਮ ਲਿਖੀ ਹੈ ਜੀ ਮੈਂ।
ਅੱਜ ਕਿੱਥੇ ਪਹੁੰਚੇ ਤੁਸੀਂ?
ਅੱਜ ਅੰਮ੍ਰਿਤਸਰ ਕੋਰਟ 'ਚ ਆਏ ਆ ਜੀ ਅਸੀਂ। ਸਾਡੀ ਬੂਹੇ ਬਾਰੀਆਂ ਫਿਲਮ ਦਾ ਜਿਹੜਾ ਸਾਡਾ ਅ, ਤੁਸੀਂ ਪਿੱਛੇ ਸੁਣਿਆ ਹੀ ਹੋਣਾ ਮਸਲਾ ਜੋ ਸੀਗਾ, ਉਹ ਉਹਦੇ ਬਾਰੇ ਆਏ ਹਾਂ ਅੱਜ ਤੇ ਉਹ ਸਾਡਾ ਕੰਪਲੀਟ ਹੋ ਗਿਆ ਜੀ ਅੱਜ ਸਾਰਾ।
ਤੇ ਕੀ ਇਹਦੇ ਵਿੱਚ ਕੀ ਗੱਲ ਹੋਈ ਸੀ ਜਿਹੜਾ ਕਿ ਤੁਹਾਨੂੰ ਕੋਰਟ ਪਾਉਣਾ?
ਉਹ 'ਚ ਕੁਝ ਸ਼ਬਦਾਂ ਤੇ ਆਪੱਤੀ ਸੀ ਜੀ ਅ, ਲੋਕਾਂ ਨੂੰ, ਕੁਝ ਲੋਕਾਂ ਨੂੰ, ਤੇ ਉਹ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ ਸੋਸ਼ਲ ਮੀਡੀਆ ਤੇ ਤੇ ਅ, ਉਹ ਨਤਮਸਤਕ ਵੀ ਹੋ ਗਿਆ ਜੀ।
ਜੀ ਜੀ। ਹਾਂ।
ਤੇ ਉਸ ਤੋਂ ਬਾਅਦ ਚਲੋ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਜੇ ਕੋਈ ਬੰਦਾ ਅ, ਕਿਸੇ ਨੂੰ ਕ- ਦਿਲ ਦਿਖਾਉਣਾ ਤਾਂ ਕਦੇ ਕਿਸੇ ਵੀ ਫਿਲਮ ਦਾ ਮਕਸਦ ਨਹੀਂ ਹੁੰਦਾ, ਨਾ ਸਾਡੇ ਮਕਸਦ ਸੀਗਾ। ਤੇ ਜੇ ਉਹ ਉਹਨਾਂ ਨੇ ਅ, ਅਸੀਂ ਹੱਥ ਜੋੜ ਕੇ ਮਾਫੀ ਮੰਗੀ ਹੈ ਤੇ ਉਹਨਾਂ ਨੇ ਵੱਡੇ ਦਿਲ ਨਾਲ ਸਾਨੂੰ ਮਾਫ ਕੀਤਾ ਜੀ। ਇਹ ਦੂ- ਇਹੀ ਤਾਂ ਸਾਡਾ ਸਮਾਜ, ਇਹੀ ਤਾਂ ਸਾਡਾ ਪੰਜਾਬ ਹੈ।
ਅੱਛਾ, ਕੋਰਟ ਵੱਲੋਂ ਫੈਸਲਾ ਕੀ ਲਿੱਤਾ ਗਿਆ?
ਫੈਸਲਾ ਕੀ ਲਿੱਤਾ ਗਿਆ ਨੀਰੂ ਬਾਜਵਾ?
ਨਹੀਂ, ਆਪਣਾ ਨਹੀਂ, ਆਪਣਾ ਮੈਂ ਤੁਹਾਨੂੰ ਦੱਸੀ ਨਾ ਨਾ ਆਪਣਾ ਆਪਣਾ ਮਾਫੀ ਆਪਾਂ ਮੰਗੀ ਜੀ ਉਸ ਚੀਜ਼ ਦੀ, ਤੇ ਕੋਰਟ ਨੇ ਬੜਾ ਸਤਿਕਾਰਯੋਗ ਕੋਰਟ ਨੇ ਸਾਨੂੰ ਸਾਡੇ ਉਹ ਮਤਲਬ ਹਜੇ ਫੈਸਲਾ ਆਇਆ ਨਹੀਂ।
ਵੀ ਪਿਆ ਕੋਈ?
ਅਹ, ਹਾਂਜੀ, ਹੋਰ ਥੋੜੇ ਟਾਈਮ ਚ ਦਸ ਪੰਦਰਾਂ ਵੀਹ ਮਿੰਟ ਚ ਪਤਾ ਲੱਗ ਜੂਗਾ ਜੀ।
ਫੈਸਲਾ ਨਹੀਂ ਆਇਆ। ਪਰ ਤੁਸੀਂ ਮਾਫੀ ਮੰਗ ਲਈ?
ਹਾਂਜੀ, ਅਸੀਂ ਤਾਂ ਸੋਸ਼ਲ ਮੀਡੀਆ ਤੇ ਵੀ ਮੰਗੀ ਹੈ ਜੀ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ।
ਜਿਨ੍ਹਾਂ ਦੇ ਵੱਲੋਂ ਕੰਪਲੇਂਟ ਕੀਤੀ ਗਈ ਸੀ?
ਹਾਂਜੀ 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 ਉਹ ਵੀ ਆਏ।
ਸਰ, ਪਰ ਉਹ ਕੁਝ ਸਮਾਜ ਦੇ ਬੰਦੇ ਕਹਿੰਦੇ ਤੁਸੀਂ ਰਾਮ ਤੀਰਥ ਮੰਦਿਰ ਜਾ ਕੇ ਫੇਰ ਹੀ ਮਾਫੀ ਆਪਾਂ ਕਬੂਲ।
ਮੰਗ ਲਈ ਜੀ, ਮੰਗ ਲਈ, ਕਬੂਲ ਕਰ ਲਈ ਜੀ। ਉੱਥੇ ਮ- ਮੱਥਾ ਟੇਕ ਕੇ ਆਏ ਸਪੈਸ਼ਲ ਅਸੀਂ ਉੱਥੇ ਜਾ ਕੇ ਮੰਗ।